ਇਸ ਵਕਤ ਅਸੀਂ ਡੇਰਾ ਬਾਬਾ ਨਾਨਕ ਮੌਜੂਦ ਹਾਂ। ਪਾਕਿਸਤਾਨ ਸਿਰਫ ਮਹਿਜ਼ ਇੱਕ ਕਿਲੋਮੀਟਰ, ਡੇਢ ਕਿਲੋਮੀਟਰ ਇੱਥੋਂ ਦੂਰ ਹੈ ਔਰ ਲਗਾਤਾਰ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ ਕਿ ਇਸ ਤਰੀਕੇ ਦੇ ਨਾਲ ਪੰਜਾਬ ਦੇ ਵਿੱਚ ਹੜ੍ਹ ਆਏ ਹੋਏ ਨੇ, ਭਿਆਨਕ ਤਸਵੀਰਾਂ ਨੇ। ਸੋ ਪਾਣੀ ਦਾ ਵਹਾਅ ਦੇਖ ਸਕਦੇ ਹੋ ਕਿੰਨੀ ਤੇਜ਼ ਹੈ ਔਰ ਵੱਡੀ ਜਿਹੜੀ ਇੱਥੇ ਇੱਕ ਘਟਨਾ ਹੋਈ ਹੈ, ਜਿਹੜਾ ਇਸ ਸੜਕ ਹੈ ਇੱਥੋਂ ਟੁੱਟ ਗਈ ਹੈ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਇਸ ਤਰੀਕੇ ਦੇ ਨਾਲ ਇਹ ਪਾਣੀ ਦੇ ਕਾਰਨ, ਹੜ੍ਹ ਦੇ ਕਾਰਨ ਕਾਰਨ ਜਿਹੜੀ ਇਹ ਸੜਕ ਹੈ ਟੁੱਟ ਗਈ ਹੈ। ਬਿਲਕੁਲ ਸਾਹਮਣੇ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਇੱਥੋਂ ਜਿਹੜਾ ਬਿਲਕੁਲ ਨਾਲ ਆਉਣ ਦਾ ਸੰਪਰਕ ਹੈ, ਜਿਹੜਾ ਕਨੈਕਟੀਵਿਟੀ ਹੈ, ਟੁੱਟ ਚੁੱਕੀ ਹੈ। ਸੋ ਕਾਫੀ ਨੁਕਸਾਨ ਹੋਇਆ ਹੈ ਕਿਉਂਕਿ ਬਿਲਕੁਲ ਸਾਹਮਣੇ ਇਹ ਜਿਹੜਾ ਰਸਤਾ, ਇੱਧਰ ਤੁਸੀਂ ਸਾਈਡ ਤੇ ਦੇਖ ਸਕਦੇ ਹੋ, ਇਹ ਜਿਹੜਾ ਰਸਤਾ ਹੈ ਇਹ ਬਿਲਕੁਲ ਇਸ ਰਸਤੇ ਦੇ ਨਾਲ ਜੁੜਦਾ ਸੀ ਔਰ ਇਹ ਬਹੁਤ ਵੱਡਾ ਵਿੱਚ ਪਾੜ ਪੈ ਚੁੱਕਾ ਹੈ ਰਸਤਾ, ਤੁਸੀਂ ਦੇਖ ਸਕਦੇ ਹੋ। ਇਸ ਵਕਤ ਡੇਰਾ ਬਾਬਾ ਨਾਨਕ ਦੀਆਂ ਤਸਵੀਰਾਂ ਨੇ, ਬਿਲਕੁਲ ਸਾਹਮਣੇ ਤੁਸੀਂ ਦੇਖ ਸਕਦੇ ਹੋ ਪਾਣੀ ਦਾ ਵਹਾਅ ਕਿੰਨੀ ਤੇਜ਼ ਹੈ, ਕਿਸ ਤਰੀਕੇ ਦੇ ਨਾਲ ਇੱਥੇ ਹੜ੍ਹ ਦੀ ਸਥਿਤੀ ਹੈ, ਕਿਉਂਕਿ ਪੂਰੇ ਪੰਜਾਬ ਤੋਂ ਸਭ ਤੋਂ ਵੱਧ ਜਿਹੜਾ ਇਸ ਵਕਤ ਪ੍ਰਭਾਵ ਹੜ੍ਹ ਪ੍ਰਭਾਵਿਤ ਇਲਾਕੇ ਦੀ ਜੇ ਗੱਲ ਕਰੀਏ, ਅਜਨਾਲਾ, ਰਮਦਾਸ, ਡੇਰਾ ਬਾਬਾ ਨਾਨਕ, ਮਾਝੇ ਵਾਲੀ ਸਾਈਡ ਤੇ ਤਕਰੀਬਨ ਬਹੁਤ ਜ਼ਿਆਦਾ ਨੁਕਸਾਨ ਹੋਇਆ। ਸੋ ਥੋੜਾ ਲਾਗਿਓਂ ਦਿਖਾਉਣ ਦੀ ਕੋਸ਼ਿਸ਼ ਕਰਾਂਗੇ ਤਸਵੀਰਾਂ ਕਿਉਂਕਿ ਕਾਫੀ ਖਤਰਾ ਹੈ ਇੱਥੇ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਜਿਹੜੀ ਇਹ ਮਿੱਟੀ ਨਿਕਲ ਕੇ ਪੂਰਾ ਜਿਹੜੀ ਸੜਕ ਹੈ ਟੁੱਟ ਚੁੱਕੀ ਹੈ, ਕਾਫੀ ਵੱਡਾ ਪਾੜ ਵਿੱਚ ਪੈ ਚੁੱਕਿਆ ਹੈ। ਔਰ ਇਸ ਵਕਤ ਤੁਸੀਂ ਇਹ ਦੇਖ ਸਕਦੇ ਹੋ ਕਿ ਪਾਣੀ ਦੀ ਜੋ ਵਹਾਅ ਪਾਣੀ ਦਾ ਕਿੰਨੀ ਤੇਜ਼ ਹੈ, ਕਿੰਨੀ ਤੇਜ਼ੀ ਦੇ ਨਾਲ ਜਿਹੜਾ ਪਾਣੀ ਪਿੱਛੋਂ ਆ ਰਿਹਾ ਹੈ। ਸੋ ਲਗਾਤਾਰ ਫਿਲਹਾਲ ਇਹ ਵੀ ਖਬਰਾਂ ਆ ਰਹੀਆਂ ਨੇ ਕਿ ਜਿਹੜੇ ਦਿਨ ਨਿਖਰਨੇ ਸ਼ੁਰੂ ਹੋ ਗਏ ਨੇ, ਧੁੱਪ ਨਿਕਲਣੀ ਸ਼ੁਰੂ ਹੋ ਗਈ ਹੈ, ਥੋੜਾ ਪਾਣੀ ਦਾ ਜਿਹੜਾ ਜਿਹੜਾ ਲੈਵਲ ਆ ਉਹ ਵੀ ਘਟਿਆ, ਪਰ ਕਿਤੇ ਨਾ ਕਿਤੇ ਇਹ ਜਿਹੜੀ ਜਿਹੜਾ ਪਿੱਛੋਂ ਪਾਣੀ ਆ ਰਿਹਾ ਲਗਾਤਾਰ, ਉਹ ਕਿਤੇ ਨਾ ਕਿਤੇ ਨੁਕਸਾਨ ਕਰਦਾ ਪਿਆ। ਸੋ ਇਹ ਬਹੁਤ ਵੱਡਾ ਨੁਕਸਾਨ ਇੱਕ ਇਸ ਸੜਕ ਦਾ ਤੁਸੀਂ ਦੇਖ ਸਕਦੇ ਹੋਇਆ ਹੈ, ਕਿਸ ਤਰੀਕੇ ਦੇ ਨਾਲ ਇਹ ਥੱਲਿਓਂ ਮਿੱਟੀ ਜਿਹੜੀ ਨਿਕਲ ਕੇ ਸੜਕ ਜਿਹੜੀ ਟੁੱਟ ਚੁੱਕੀ ਹੈ। ਸੋ ਬਿਲਕੁਲ ਸਾਹਮਣੇ ਤਸਵੀਰਾਂ ਦੇਖ ਸਕਦੇ ਹੋ, ਇਹ ਜਿਹੜੀ ਕਨੈਕਟੀਵਿਟੀ ਸੀ ਇੱਕ ਇਹ ਵਿਚਕਾਰ ਦੀ ਟੁੱਟ ਚੁੱਕਾ ਹੈ, ਬਹੁਤ ਵੱਡਾ ਜਿਹੜਾ ਨੁਕਸਾਨ ਇੱਥੇ ਹੋਇਆ ਹੈ। ਸੋ ਇਹ ਇਹ ਖੁਸ਼ੀ ਦੀ ਖਬਰ ਤਾਂ ਇਹ ਕਹਿ ਸਕਦੇ ਕਿ ਕਿਤੇ ਨਾ ਕਿਤੇ ਜਿਹੜਾ ਜਾਨੀ ਨੁਕਸਾਨ ਇੱਥੇ ਨਹੀਂ ਹੋਇਆ। ਸੋ ਇਸ ਤੋਂ ਬਾਅਦ ਜਿਹੜੀਆਂ ਹੋਰ ਤਸਵੀਰਾਂ ਆ ਉਹ ਵੀ ਤੁਹਾਡੇ ਨਾਲ ਜਲਦੀ ਅਸੀਂ ਸਾਂਝੀਆਂ ਕਰਦੇ ਰਹਾਂਗੇ। ਬਿਲਕੁਲ ਸਾਹਮਣੇ ਤੁਸੀਂ ਇਹ ਦੇਖ ਸਕਦੇ ਹੋ ਜਿਹੜੀ ਇਹ ਸੜਕ ਜਿਹੜੀ ਕਿਸ ਤਰੀਕੇ ਦੇ ਨਾਲ ਟੁੱਟੀ ਹੈ। ਸੋ ਲਗਾਤਾਰ ਲੋਕ ਦੂਰੋਂ ਦੂਰ ਇੱਥੇ ਪਹੁੰਚ ਰਹੇ ਨੇ, ਸੇਵਾ ਕਰਦੇ ਪਏ ਨੇ। ਹਰਿਆਣੇ ਤੋਂ ਵੀ ਇੱਥੇ ਨੌਜਵਾਨ ਅੱਜ ਪਹੁੰਚੇ ਨੇ। ਸੋ ਇਸ ਤੋਂ ਇਲਾਵਾ ਪੰਜਾਬ ਦੇ ਹੋਰ ਖੇਤਰਾਂ ਦੇ ਵਿੱਚੋਂ ਵੀ ਇੱਥੇ ਨੌਜਵਾਨ, ਬਜ਼ੁਰਗ ਇਕੱਠੇ ਹੋ ਕੇ ਸੇਵਾ ਕਰਦੇ ਪਏ ਨੇ, ਮੋਢੇ ਨਾਲ ਦੇ ਨਾਲ ਮੋਢਾ ਜੋੜ ਕੇ, ਕਿਉਂਕਿ ਇਹ ਬਿਲਕੁਲ ਸਾਹਮਣੇ ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਕਰਤਾਰਪੁਰ ਕੋਰੀਡੋਰ ਮਹਿਜ਼ ਪਾਕਿਸਤਾਨ ਦੀ ਜੇ ਗੱਲ ਕਰੀਏ, ਮਹਿਜ਼ ਇੱਕ ਕਿਲੋਮੀਟਰ ਇੱਥੋਂ ਦੂਰ ਹੈ।
ਸੋ ਇਸ ਤੋਂ ਬਾਅਦ ਲਗਾਤਾਰ ਤਸਵੀਰਾਂ ਤੁਹਾਡੇ ਨਾਲ ਅਸੀਂ ਸਾਂਝੀਆਂ ਕਰਾਂਗੇ ਜਿਸ ਤਰੀਕੇ ਦੇ ਨਾਲ ਨੌਜਵਾਨ ਇੱਥੇ ਆ ਕੇ ਸੇਵਾ ਕਰਦੇ ਪਏ ਨੇ। ਸੋ ਇੱਕ ਵਾਰ ਫਿਰ ਦਿਖਾ ਦਿਆਂ ਕਿ ਬਹੁਤ ਭਿਆਨਕ ਤਸਵੀਰਾਂ ਨੇ, ਕਹਿ ਸਕਦੇ ਬਹੁਤ ਭਿਆਨਕ ਤਸਵੀਰਾਂ ਨੇ, ਜਿਸ ਤਰੀਕੇ ਦੇ ਨਾਲ ਇੱਥੇ ਇਹ ਸੜਕ ਟੁੱਟੀ ਹੈ, ਹੋਰ ਬਹੁਤ ਨੁਕਸਾਨ ਹੋਏ ਨੇ, ਘਰਾਂ ਦੇ ਵਿੱਚ ਪਾਣੀ ਵੜਿਆ ਹੈ। ਸੋ ਦੂਰੋਂ ਦੂਰੋਂ ਲੋਕ, ਵੱਖ-ਵੱਖ ਇੱਥੇ ਕਲਾਕਾਰ, ਵੱਖ-ਵੱਖ ਐਨਜੀਓ ਇੱਥੇ ਪਹੁੰਚਦੀਆਂ ਨੇ, ਦਿਨ ਰਾਤ ਇੱਕ ਕਰਦੀਆਂ ਪਈਆਂ ਨੇ, ਹੜ੍ਹ ਪੀੜਤਾਂ ਦੀ ਸੇਵਾ ਕਰਦੀਆਂ ਪਈਆਂ ਨੇ। ਸੋ ਇਸ ਤੋਂ ਬਾਅਦ ਜਿਹੜੀਆਂ ਲਗਾਤਾਰ ਤੁਹਾਨੂੰ ਤਸਵੀਰਾਂ ਦਿਖਾ ਰਿਹਾ ਕਿ ਇਸ ਤਰੀਕੇ ਦੇ ਨਾਲ ਪੰਜਾਬ ਦੇ ਵਿੱਚ ਹੜ੍ਹ ਆਏ ਹੋਏ ਨੇ, ਭਿਆਨਕ ਤਸਵੀਰਾਂ ਨੇ। ਸੋ ਪਾਣੀ ਦਾ ਵਹਾਅ ਦੇਖ ਸਕਦੇ ਹੋ ਕਿੰਨੀ ਤੇਜ਼ ਹੈ ਔਰ ਵੱਡੀ ਜਿਹੜੀ ਇੱਥੇ ਇੱਕ ਘਟਨਾ ਹੋਈ ਹੈ, ਜਿਹੜਾ ਇਸ ਸੜਕ ਹੈ ਇੱਥੋਂ ਟੁੱਟ ਗਈ ਹੈ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਇਸ ਤਰੀਕੇ ਦੇ ਨਾਲ ਇਹ ਪਾਣੀ ਦੇ ਕਾਰਨ, ਹੜ੍ਹ ਦੇ ਕਾਰਨ ਕਾਰਨ ਜਿਹੜੀ ਇਹ ਸੜਕ ਹੈ ਟੁੱਟ ਗਈ ਹੈ। ਬਿਲਕੁਲ ਸਾਹਮਣੇ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਇੱਥੋਂ ਜਿਹੜਾ ਬਿਲਕੁਲ ਨਾਲ ਆਉਣ ਦਾ ਸੰਪਰਕ ਹੈ, ਜਿਹੜਾ ਕਨੈਕਟੀਵਿਟੀ ਹੈ ਟੁੱਟ ਚੁੱਕੀ ਹੈ। ਸੋ ਕਾਫੀ ਨੁਕਸਾਨ ਹੋਇਆ ਹੈ ਕਿਉਂਕਿ ਬਿਲਕੁਲ ਸਾਹਮਣੇ ਇਹ ਜਿਹੜਾ ਰਸਤਾ ਇੱਧਰ ਤੁਸੀਂ ਸਾਈਡ ਤੇ ਦੇਖ ਸਕਦੇ ਹੋ, ਇਹ ਜਿਹੜਾ ਰਸਤਾ ਹੈ ਇਹ ਬਿਲਕੁਲ ਇਸ ਰਸਤੇ ਦੇ ਨਾਲ ਜੁੜਦਾ ਸੀ ਔਰ ਇਹ ਬਹੁਤ ਵੱਡਾ ਵਿੱਚ ਪਾੜ ਪੈ ਚੁੱਕਾ ਹੈ ਰਸਤਾ, ਤੁਸੀਂ ਦੇਖ ਸਕਦੇ ਹੋ। ਇਸ ਵਕਤ ਡੇਰਾ ਬਾਬਾ ਨਾਨਕ ਦੀਆਂ ਤਸਵੀਰਾਂ ਨੇ, ਬਿਲਕੁਲ ਸਾਹਮਣੇ ਤੁਸੀਂ ਦੇਖ ਸਕਦੇ ਹੋ ਪਾਣੀ ਦਾ ਵਹਾਅ ਕਿੰਨੀ ਤੇਜ਼ ਹੈ, ਕਿਸ ਤਰੀਕੇ ਦੇ ਨਾਲ ਇੱਥੇ ਹੜ੍ਹ ਦੀ ਸਥਿਤੀ ਹੈ, ਕਿਉਂਕਿ ਪੂਰੇ ਪੰਜਾਬ ਤੋਂ ਸਭ ਤੋਂ ਵੱਧ ਜਿਹੜਾ ਇਸ ਵਕਤ ਪ੍ਰਭਾਵ ਹੜ੍ਹ ਪ੍ਰਭਾਵਿਤ ਇਲਾਕੇ ਦੀ ਜੇ ਗੱਲ ਕਰੀਏ, ਅਜਨਾਲਾ, ਰਮਦਾਸ, ਡੇਰਾ ਬਾਬਾ ਨਾਨਕ, ਮਾਝੇ ਵਾਲੀ ਸਾਈਡ ਤੇ ਤਕਰੀਬਨ ਬਹੁਤ ਜ਼ਿਆਦਾ ਨੁਕਸਾਨ ਹੋਇਆ। ਸੋ ਥੋੜਾ ਲਾਗਿਓਂ ਦਿਖਾਉਣ ਦੀ ਕੋਸ਼ਿਸ਼ ਕਰਾਂਗੇ ਤਸਵੀਰਾਂ ਕਿਉਂਕਿ ਕਾਫੀ ਖਤਰਾ ਹੈ ਇੱਥੇ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਜਿਹੜੀ ਇਹ ਮਿੱਟੀ ਨਿਕਲ ਕੇ ਪੂਰਾ ਜਿਹੜੀ ਸੜਕ ਹੈ ਟੁੱਟ ਚੁੱਕੀ ਹੈ, ਕਾਫੀ ਵੱਡਾ ਪਾੜ ਵਿੱਚ ਪੈ ਚੁੱਕਿਆ ਹੈ। ਔਰ ਇਸ ਵਕਤ ਤੁਸੀਂ ਇਹ ਦੇਖ ਸਕਦੇ ਹੋ ਕਿ ਪਾਣੀ ਦੀ ਜੋ ਵਹਾਅ ਪਾਣੀ ਦਾ ਕਿੰਨੀ ਤੇਜ਼ ਹੈ, ਕਿੰਨੀ ਤੇਜ਼ੀ ਦੇ ਨਾਲ ਜਿਹੜਾ ਪਾਣੀ ਪਿੱਛੋਂ ਆ ਰਿਹਾ ਹੈ। ਸੋ ਲਗਾਤਾਰ ਫਿਲਹਾਲ ਇਹ ਵੀ ਖਬਰਾਂ ਆ ਰਹੀਆਂ ਨੇ ਕਿ ਜਿਹੜੇ ਦਿਨ ਨਿਖਰਨੇ ਸ਼ੁਰੂ ਹੋ ਗਏ ਨੇ, ਧੁੱਪ ਨਿਕਲਣੀ ਸ਼ੁਰੂ ਹੋ ਗਈ ਹੈ, ਥੋੜਾ ਪਾਣੀ ਦਾ ਜਿਹੜਾ ਜਿਹੜਾ ਲੈਵਲ ਆ ਉਹ ਵੀ ਘਟਿਆ, ਪਰ ਕਿਤੇ ਨਾ ਕਿਤੇ ਇਹ ਜਿਹੜੀ ਜਿਹੜਾ ਪਿੱਛੋਂ ਪਾਣੀ ਆ ਰਿਹਾ ਲਗਾਤਾਰ ਉਹ ਕਿਤੇ ਨਾ ਕਿਤੇ ਨੁਕਸਾਨ ਕਰਦਾ ਪਿਆ। ਸੋ ਇਹ ਬਹੁਤ ਵੱਡਾ ਨੁਕਸਾਨ ਇੱਕ ਇਸ ਸੜਕ ਦਾ ਤੁਸੀਂ ਦੇਖ ਸਕਦੇ ਹੋਇਆ ਹੈ, ਕਿਸ ਤਰੀਕੇ ਦੇ ਨਾਲ ਇਹ ਥੱਲਿਓਂ ਮਿੱਟੀ ਜਿਹੜੀ ਨਿਕਲ ਕੇ ਸੜਕ ਜਿਹੜੀ ਟੁੱਟ ਚੁੱਕੀ ਹੈ। ਸੋ ਬਿਲਕੁਲ ਸਾਹਮਣੇ ਤਸਵੀਰਾਂ ਦੇਖ ਸਕਦੇ ਹੋ, ਇਹ ਜਿਹੜੀ ਕਨੈਕਟੀਵਿਟੀ ਸੀ ਇੱਕ ਇਹ ਵਿਚਕਾਰ ਦੀ ਟੁੱਟ ਚੁੱਕਾ ਹੈ, ਬਹੁਤ ਵੱਡਾ ਜਿਹੜਾ ਨੁਕਸਾਨ ਇੱਥੇ ਹੋਇਆ ਹੈ। ਸੋ ਇਹ ਇਹ ਖੁਸ਼ੀ ਦੀ ਖਬਰ ਤਾਂ ਇਹ ਕਹਿ ਸਕਦੇ ਕਿ ਕਿਤੇ ਨਾ ਕਿਤੇ ਜਿਹੜਾ ਜਾਨੀ ਨੁਕਸਾਨ ਇੱਥੇ ਨਹੀਂ ਹੋਇਆ। ਸੋ ਇਸ ਤੋਂ ਬਾਅਦ ਜਿਹੜੀਆਂ ਹੋਰ ਤਸਵੀਰਾਂ ਆ ਉਹ ਵੀ ਤੁਹਾਡੇ ਨਾਲ ਜਲਦੀ ਅਸੀਂ ਸਾਂਝੀਆਂ ਕਰਦੇ ਰਹਾਂਗੇ। ਬਿਲਕੁਲ ਸਾਹਮਣੇ ਤੁਸੀਂ ਇਹ ਦੇਖ ਸਕਦੇ ਹੋ ਜਿਹੜੀ ਇਹ ਸੜਕ ਜਿਹੜੀ ਕਿਸ ਤਰੀਕੇ ਦੇ ਨਾਲ ਟੁੱਟੀ ਹੈ।
ਸੋ ਲਗਾਤਾਰ ਲੋਕ ਦੂਰੋਂ ਦੂਰ ਇੱਥੇ ਪਹੁੰਚ ਰਹੇ ਨੇ, ਸੇਵਾ ਕਰਦੇ ਪਏ ਨੇ। ਹਰਿਆਣੇ ਤੋਂ ਵੀ ਇੱਥੇ ਨੌਜਵਾਨ ਅੱਜ ਪਹੁੰਚੇ ਨੇ। ਸੋ ਇਸ ਤੋਂ ਇਲਾਵਾ ਪੰਜਾਬ ਦੇ ਹੋਰ ਖੇਤਰਾਂ ਦੇ ਵਿੱਚੋਂ ਵੀ ਇੱਥੇ ਨੌਜਵਾਨ ਬਜ਼ੁਰਗ ਇਕੱਠੇ ਹੋ ਕੇ ਸੇਵਾ ਕਰਦੇ ਪਏ ਨੇ, ਮੋਢੇ ਨਾਲ ਦੇ ਨਾਲ ਮੋਢਾ ਜੋੜ ਕੇ, ਕਿਉਂਕਿ ਇਹ ਬਿਲਕੁਲ ਸਾਹਮਣੇ ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਕਰਤਾਰਪੁਰ ਕੋਰੀਡੋਰ ਮਹਿਜ਼ ਪਾਕਿਸਤਾਨ ਦੀ ਜੇ ਗੱਲ ਕਰੀਏ, ਮਹਿਜ਼ ਇੱਕ ਕਿਲੋਮੀਟਰ ਇੱਥੋਂ ਦੂਰ ਹੈ। ਸੋ ਇਸ ਤੋਂ ਬਾਅਦ ਲਗਾਤਾਰ ਤਸਵੀਰਾਂ ਤੁਹਾਡੇ ਨਾਲ ਅਸੀਂ ਸਾਂਝੀਆਂ ਕਰਾਂਗੇ ਜਿਸ ਤਰੀਕੇ ਦੇ ਨਾਲ ਨੌਜਵਾਨ ਇੱਥੇ ਆ ਕੇ ਸੇਵਾ ਕਰਦੇ ਪਏ ਨੇ। ਸੋ ਇੱਕ ਵਾਰ ਫਿਰ ਦਿਖਾ ਦਿਆਂ ਕਿ ਬਹੁਤ ਭਿਆਨਕ ਤਸਵੀਰਾਂ ਨੇ, ਕਹਿ ਸਕਦੇ ਬਹੁਤ ਭਿਆਨਕ ਤਸਵੀਰਾਂ ਨੇ, ਜਿਸ ਤਰੀਕੇ ਦੇ ਨਾਲ ਇੱਥੇ ਇਹ ਸੜਕ ਟੁੱਟੀ ਹੈ, ਹੋਰ ਬਹੁਤ ਨੁਕਸਾਨ ਹੋਏ ਨੇ, ਘਰਾਂ ਦੇ ਵਿੱਚ ਪਾਣੀ ਵੜਿਆ ਹੈ। ਸੋ ਦੂਰੋਂ ਦੂਰੋਂ ਲੋਕ, ਵੱਖ-ਵੱਖ ਇੱਥੇ ਕਲਾਕਾਰ, ਵੱਖ-ਵੱਖ ਐਨਜੀਓਜ਼ ਇੱਥੇ ਪਹੁੰਚਦੀਆਂ ਨੇ, ਦਿਨ ਰਾਤ ਇੱਕ ਕਰਦੀਆਂ ਪਈਆਂ ਨੇ, ਹੜ੍ਹ ਪੀੜਤਾਂ ਦੀ ਸੇਵਾ ਕਰਦੀਆਂ ਪਈਆਂ ਨੇ। ਸੋ ਇਸ ਤੋਂ ਬਾਅਦ ਜਿਹੜੀਆਂ ਲਗਾਤਾਰ ਤੁਹਾਨੂੰ ਤਸਵੀਰਾਂ ਦਿਖਾ ਰਿਹਾ ਕਿਸ ਤਰੀਕੇ ਦੇ ਨਾਲ ਪੰਜਾਬ ਦੇ ਵਿੱਚ ਹੜ੍ਹ ਆਏ ਹੋਏ ਨੇ, ਭਿਆਨਕ ਤਸਵੀਰਾਂ ਨੇ। ਸੋ ਪਾਣੀ ਦਾ ਵਹਾਅ ਦੇਖ ਸਕਦੇ ਹੋ ਕਿੰਨੀ ਤੇਜ਼ ਹੈ ਔਰ ਵੱਡੀ ਜਿਹੜੀ ਇੱਥੇ ਇੱਕ ਘਟਨਾ ਹੋਈ ਹੈ, ਜਿਹੜਾ ਇਸ ਸੜਕ ਹੈ ਇੱਥੋਂ ਟੁੱਟ ਗਈ ਹੈ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਇਸ ਤਰੀਕੇ ਦੇ ਨਾਲ ਇਹ ਪਾਣੀ ਦੇ ਕਾਰਨ, ਹੜ੍ਹ ਦੇ ਕਾਰਨ ਕਾਰਨ ਜਿਹੜੀ ਇਹ ਸੜਕ ਹੈ ਟੁੱਟ ਗਈ ਹੈ। ਬਿਲਕੁਲ ਸਾਹਮਣੇ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਇੱਥੋਂ ਜਿਹੜਾ ਬਿਲਕੁਲ ਨਾਲ ਆਉਣ ਦਾ ਸੰਪਰਕ ਹੈ, ਜਿਹੜਾ ਕਨੈਕਟੀਵਿਟੀ ਹੈ ਟੁੱਟ ਚੁੱਕੀ ਹੈ। ਸੋ ਕਾਫੀ ਨੁਕਸਾਨ ਹੋਇਆ ਹੈ, ਕਿਉਂਕਿ ਬਿਲਕੁਲ ਸਾਹਮਣੇ ਇਹ ਜਿਹੜਾ ਰਸਤਾ ਇੱਧਰ ਤੁਸੀਂ ਸਾਈਡ ਤੇ ਦੇਖ ਸਕਦੇ ਹੋ, ਇਹ ਜਿਹੜਾ ਰਸਤਾ ਹੈ ਇਹ ਬਿਲਕੁਲ ਇਸ ਰਸਤੇ ਦੇ ਨਾਲ ਜੁੜਦਾ ਸੀ ਔਰ ਇਹ ਬਹੁਤ ਵੱਡਾ ਵਿੱਚ ਪਾੜ ਪੈ ਚੁੱਕਾ ਹੈ ਰਸਤਾ, ਤੁਸੀਂ ਦੇਖ ਸਕਦੇ ਹੋ। ਇਸ ਵਕਤ ਡੇਰਾ ਬਾਬਾ ਨਾਨਕ ਦੀਆਂ ਤਸਵੀਰਾਂ ਨੇ, ਬਿਲਕੁਲ ਸਾਹਮਣੇ ਤੁਸੀਂ ਦੇਖ ਸਕਦੇ ਹੋ ਪਾਣੀ ਦਾ ਵਹਾਅ ਕਿੰਨੀ ਤੇਜ਼ ਹੈ, ਕਿਸ ਤਰੀਕੇ ਦੇ ਨਾਲ ਇੱਥੇ ਹੜ੍ਹ ਦੀ ਸਥਿਤੀ ਹੈ, ਕਿਉਂਕਿ ਪੂਰੇ ਪੰਜਾਬ ਤੋਂ ਸਭ ਤੋਂ ਵੱਧ ਜਿਹੜਾ ਇਸ ਵਕਤ ਪ੍ਰਭਾਵ ਹੜ੍ਹ ਪ੍ਰਭਾਵਿਤ ਇਲਾਕੇ ਦੀ ਜੇ ਗੱਲ ਕਰੀਏ, ਅਜਨਾਲਾ, ਰਮਦਾਸ, ਡੇਰਾ ਬਾਬਾ ਨਾਨਕ, ਮਾਝੇ ਵਾਲੀ ਸਾਈਡ ਤੇ ਤਕਰੀਬਨ ਬਹੁਤ ਜ਼ਿਆਦਾ ਨੁਕਸਾਨ ਹੋਇਆ। ਸੋ ਥੋੜਾ ਲਾਗਿਓਂ ਦਿਖਾਉਣ ਦੀ ਕੋਸ਼ਿਸ਼ ਕਰਾਂਗੇ ਤਸਵੀਰਾਂ, ਕਿਉਂਕਿ ਕਾਫੀ ਖਤਰਾ ਹੈ ਇੱਥੇ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਜਿਹੜੀ ਇਹ ਮਿੱਟੀ ਨਿਕਲ ਕੇ ਪੂਰਾ ਜਿਹੜੀ ਸੜਕ ਹੈ ਟੁੱਟ ਚੁੱਕੀ ਹੈ, ਕਾਫੀ ਵੱਡਾ ਪਾੜ ਵਿੱਚ ਪੈ ਚੁੱਕਿਆ ਹੈ। ਔਰ ਇਸ ਵਕਤ ਤੁਸੀਂ ਇਹ ਦੇਖ ਸਕਦੇ ਹੋ ਕਿ ਪਾਣੀ ਦੀ ਜੋ ਵਹਾਅ ਪਾਣੀ ਦਾ ਕਿੰਨੀ ਤੇਜ਼ ਹੈ, ਕਿੰਨੀ ਤੇਜ਼ੀ ਦੇ ਨਾਲ ਜਿਹੜਾ ਪਾਣੀ ਪਿੱਛੋਂ ਆ ਰਿਹਾ ਹੈ। ਸੋ ਲਗਾਤਾਰ ਫਿਲਹਾਲ ਇਹ ਵੀ ਖਬਰਾਂ ਆ ਰਹੀਆਂ ਨੇ ਕਿ ਜਿਹੜੇ ਦਿਨ ਨਿਖਰਨੇ ਸ਼ੁਰੂ ਹੋ ਗਏ ਨੇ, ਧੁੱਪ ਨਿਕਲਣੀ ਸ਼ੁਰੂ ਹੋ ਗਈ ਹੈ, ਥੋੜਾ ਪਾਣੀ ਦਾ ਜਿਹੜਾ ਜਿਹੜਾ ਲੈਵਲ ਆ ਉਹ ਵੀ ਘਟਿਆ, ਪਰ ਕਿਤੇ ਨਾ ਕਿਤੇ ਇਹ ਜਿਹੜੀ ਜਿਹੜਾ ਪਿੱਛੋਂ ਪਾਣੀ ਆ ਰਿਹਾ ਲਗਾਤਾਰ, ਉਹ ਕਿਤੇ ਨਾ ਕਿਤੇ ਨੁਕਸਾਨ ਕਰਦਾ ਪਿਆ। ਸੋ ਇਹ ਬਹੁਤ ਵੱਡਾ ਨੁਕਸਾਨ ਇੱਕ ਇਸ ਸੜਕ ਦਾ ਤੁਸੀਂ ਦੇਖ ਸਕਦੇ ਹੋਇਆ ਹੈ ਕਿਸ ਤਰੀਕੇ ਦੇ ਨਾਲ ਇਹ ਥੱਲਿਓਂ ਮਿੱਟੀ ਜਿਹੜੀ ਨਿਕਲ ਕੇ ਸੜਕ ਜਿਹੜੀ ਟੁੱਟ ਚੁੱਕੀ ਹੈ। ਸੋ ਬਿਲਕੁਲ ਸਾਹਮਣੇ ਤਸਵੀਰਾਂ ਦੇਖ ਸਕਦੇ ਹੋ, ਇਹ ਜਿਹੜੀ ਕਨੈਕਟੀਵਿਟੀ ਸੀ ਇੱਕ ਇਹ ਵਿਚਕਾਰ ਦੀ ਟੁੱਟ ਚੁੱਕਾ ਹੈ। ਬਹੁਤ ਵੱਡਾ ਜਿਹੜਾ ਨੁਕਸਾਨ ਇੱਥੇ ਹੋਇਆ ਹੈ। ਸੋ ਇਹ ਇਹ ਖੁਸ਼ੀ ਦੀ ਖਬਰ ਤਾਂ ਇਹ ਕਹਿ ਸਕਦੇ ਕਿ ਕਿਤੇ ਨਾ ਕਿਤੇ ਜਿਹੜਾ ਜਾਨੀ ਨੁਕਸਾਨ ਇੱਥੇ ਨਹੀਂ ਹੋਇਆ। ਸੋ ਇਸ ਤੋਂ ਬਾਅਦ ਜਿਹੜੀਆਂ ਹੋਰ ਤਸਵੀਰਾਂ ਆ, ਉਹ ਵੀ ਤੁਹਾਡੇ ਨਾਲ ਜਲਦੀ ਅਸੀਂ ਸਾਂਝੀਆਂ ਕਰਦੇ ਰਹਾਂਗੇ। ਬਿਲਕੁਲ ਸਾਹਮਣੇ ਤੁਸੀਂ ਇਹ ਦੇਖ ਸਕਦੇ ਹੋ, ਜਿਹੜੀ ਇਹ ਸੜਕ ਜਿਹੜੀ ਕਿਸ ਤਰੀਕੇ ਦੇ ਨਾਲ ਟੁੱਟੀ ਹੈ। ਸੋ ਲਗਾਤਾਰ ਲੋਕ ਦੂਰੋਂ ਦੂਰ ਇੱਥੇ ਪਹੁੰਚ ਰਹੇ ਨੇ, ਸੇਵਾ ਕਰਦੇ ਪਏ ਨੇ। ਹਰਿਆਣੇ ਤੋਂ ਵੀ ਇੱਥੇ ਨੌਜਵਾਨ ਅੱਜ ਪਹੁੰਚੇ ਨੇ। ਸੋ ਇਸ ਤੋਂ ਇਲਾਵਾ ਪੰਜਾਬ ਦੇ ਹੋਰ ਖੇਤਰਾਂ ਦੇ ਵਿੱਚੋਂ ਵੀ ਇੱਥੇ ਨੌਜਵਾਨ, ਬਜ਼ੁਰਗ ਇਕੱਠੇ ਹੋ ਕੇ ਸੇਵਾ ਕਰਦੇ ਪਏ ਨੇ, ਮੋਢੇ ਨਾਲ ਦੇ ਨਾਲ ਮੋਢਾ ਜੋੜ ਕੇ, ਕਿਉਂਕਿ ਇਹ ਬਿਲਕੁਲ ਸਾਹਮਣੇ ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਕਰਤਾਰਪੁਰ ਕੋਰੀਡੋਰ ਮਹਿਜ਼ ਪਾਕਿਸਤਾਨ ਦੀ ਜੇ ਗੱਲ ਕਰੀਏ, ਮਹਿਜ਼ ਇੱਕ ਕਿਲੋਮੀਟਰ ਇੱਥੋਂ ਦੂਰ ਹੈ। ਸੋ ਇਸ ਤੋਂ ਬਾਅਦ ਲਗਾਤਾਰ ਤਸਵੀਰਾਂ ਤੁਹਾਡੇ ਨਾਲ ਅਸੀਂ ਸਾਂਝੀਆਂ ਕਰਾਂਗੇ, ਜਿਸ ਤਰੀਕੇ ਦੇ ਨਾਲ ਨੌਜਵਾਨ ਇੱਥੇ ਆ ਕੇ ਸੇਵਾ ਕਰਦੇ ਪਏ ਨੇ। ਸੋ ਇੱਕ ਵਾਰ ਫਿਰ ਦਿਖਾ ਦਿਆਂ ਕਿ ਬਹੁਤ ਭਿਆਨਕ ਤਸਵੀਰਾਂ ਨੇ, ਕਹਿ ਸਕਦੇ ਬਹੁਤ ਭਿਆਨਕ ਤਸਵੀਰਾਂ ਨੇ, ਜਿਸ ਤਰੀਕੇ ਦੇ ਨਾਲ ਇੱਥੇ ਇਹ ਸੜਕ ਟੁੱਟੀ ਹੈ, ਹੋਰ ਬਹੁਤ ਨੁਕਸਾਨ ਹੋਏ ਨੇ, ਘਰਾਂ ਦੇ ਵਿੱਚ ਪਾਣੀ ਵੜਿਆ ਹੈ। ਸੋ ਦੂਰੋਂ ਦੂਰੋਂ ਲੋਕ, ਵੱਖ-ਵੱਖ ਇੱਥੇ ਕਲਾਕਾਰ, ਵੱਖ-ਵੱਖ ਐਨਜੀਓਜ਼ ਇੱਥੇ ਪਹੁੰਚਦੀਆਂ ਨੇ, ਦਿਨ ਰਾਤ ਇੱਕ ਕਰਦੀਆਂ ਪਈਆਂ ਨੇ, ਹੜ੍ਹ ਪੀੜਤਾਂ ਦੀ ਸੇਵਾ ਕਰਦੀਆਂ ਪਈਆਂ ਨੇ। ਸੋ ਇਸ ਤੋਂ ਬਾਅਦ ਜਿਹੜੀਆਂ ਹੋਰ ਤਸਵੀਰਾਂ ਨੇ, ਉਹ ਵੀ ਜਲਦ ਤੁਹਾਡੇ ਨਾਲ ਸਾਂਝੀਆਂ ਕਰਾਂਗੇ।